ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਮੇਰੇ ਵੀਰ, ਮੇਰੇ ਭੈਣ ਭਰਾਓ, ਕਿੱਦਾਂ ਹੋ? ਠੀਕ ਹੋ? ਉਮੀਦ ਹੈ ਤੁਸੀਂ ਠੀਕ ਹੀ ਹੋਵੋਗੇ। ਤੇ ਜਿੰਨੇ ਵੀ ਦੇਸ਼ ਵਿਦੇਸ਼, ਜਿੰਨੇ ਵੀ ਆਪਣੇ ਪੰਜਾਬ ਵਿੱਚ, ਇੰਡੀਆ ਵਿੱਚ ਵਸਦੇ, ਸਭ ਨੂੰ ਮੇਰੇ ਵੱਲੋਂ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡੀ ਆਪਣੀ Jaspreet Kaur, ਤੇ ਅੱਜ ਤੁਹਾਨੂੰ ਇੱਕ ਇਹੋ ਜਿਹੀ ਕਹਾਣੀ ਸੁਣਾਉਣ ਜਾ ਰਹੀ ਹਾਂ। ਬਹੁਤ ਵਧੀਆ ਕਹਾਣੀ ਹੈ, ਸੁਣੋ, ਧਿਆਨ ਨਾਲ ਸੁਣਨਾ ਇਸ ਕਹਾਣੀ ਨੂੰ। ਇਹ ਕਹਾਣੀ ਇੱਕ ਮਾਂ ਤੇ ਬੱਚੇ ਦੀ ਕਹਾਣੀ ਆ। ਤੇ ਇਸ ਕਹਾਣੀ ਦੇ ਵਿੱਚ ਤੁਸੀਂ ਇਹ ਜੇ ਤੁਹਾਨੂੰ ਚੰਗੀ ਲੱਗੀ ਇਹ ਕਹਾਣੀ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣਾ। ਤੇ ਇਸ ਕਹਾਣੀ ਨੂੰ ਧਿਆਨ ਨਾਲ ਸੁਣਨਾ, ਮਤਲਬ ਸ਼ਾਇਦ ਮੈਂ ਇਹ ਕਹਾਣੀ ਚੰਗੀ ਤਰ੍ਹਾਂ ਨਾ ਸੁਣਾ ਸਕਾਂ, ਇਹ ਕਹਾਣੀ ਬਹੁਤ ਵਧੀਆ ਹੈ। ਤੇ ਜੇ ਮੈਥੋਂ ਕੋਈ ਉੱਚ ਨੀਚ ਹੋ ਜੇ ਜਾਂ ਕੋਈ ਵਾਧਾ ਘਾਟ ਹੋ ਜੇ ਤੇ ਮੈਨੂੰ ਮਾਫ ਕਰਨਾ। ਤੇ ਅੱਜ ਆਪਾਂ ਸ਼ੁਰੂ ਕਰੀਏ, ਆਜੋ ਆਪਾਂ ਸ਼ੁਰੂ ਕਰੀਏ। ਇਸ ਕਹਾਣੀ ਦੇ ਵਿੱਚ ਇੱਕ ਛੋਟੀ ਜਿਹੀ ਕੁੜੀ ਹੁੰਦੀ ਆ, ਗੁੜੀਆ ਹੁੰਦੀ ਆ, ਜੋ ਕਿ ਇੱਕ ਗਰੀਬ ਪਰਿਵਾਰ ਦੀ ਹੁੰਦੀ ਹੈ। ਉਹਦੇ ਮਾਂ ਬਾਪ ਬਹੁਤ ਗਰੀਬ ਹੁੰਦੇ ਆ ਅਤੇ ਬਹੁਤ ਹੀ ਜ਼ਿਆਦਾ ਰੱਜ ਕੇ ਸੋਹਣੀ ਹੁੰਦੀ ਹੈ ਉਹ ਕੁੜੀ, ਅਤੇ ਬਹੁਤ ਰੀਝਾਂ ਚਾਵਾਂ ਨਾਲ ਮਾਂ ਪਿਓ ਉਹਦੇ ਪਾਲਦੇ ਆ ਉਹਨੂੰ। ਅਤੇ ਉਹਦਾ ਮਾਂ ਜਿਹੜਾ ਪਿਓ ਹੁੰਦਾ ਮਜ਼ਦੂਰ ਹੁੰਦਾ, ਦਿਹਾੜੀਦਾਰ ਹੁੰਦਾ ਹੈ, ਅਤੇ ਹਰ ਇੱਕ ਸ਼ੈ ਆਪਣੀ ਧੀ ਨੂੰ ਲਿਆ ਕੇ ਦਿੰਦਾ ਹੈ, ਕਿਉਂਕਿ ਉਹ ਇਕੱਲੀ ਇਕੱਲੀ ਹੁੰਦੀ ਹੈ, ਨਾ ਹੀ ਉਹਦਾ ਭਰਾ ਹੁੰਦਾ ਹੈ, ਕੋਈ ਨਹੀਂ ਹੁੰਦਾ, ਬਸ ਉਹ ਇਕੱਲੀ ਇਕੱਲੀ ਹੁੰਦੀ ਹੈ। ਅਤੇ ਉਹਦੀਆਂ ਇਸ ਕਰਕੇ ਉਹਦੇ ਮਾਂ ਪਿਓ ਹਰ ਇੱਕ ਰੀਝਾਂ ਪੂਰੀਆਂ ਕਰਦਾ ਹੈ। ਜਿਵੇਂ ਹਰ ਇੱਕ ਮਾਂ ਬਾਪ ਆਪਣੇ ਬੱਚਿਆਂ ਦੀਆਂ ਪੂਰੀਆਂ ਕਰਦੇ ਆ, ਉਵੇਂ ਹੀ ਉਹ ਵੀ ਆਪਣੇ ਬੱਚੇ ਦੀ, ਆਪਣੀ ਧੀ ਦੀਆਂ ਰੀਝਾਂ ਪੂਰੀਆਂ ਕਰਦਾ ਹੈ। ਅਤੇ ਜਦੋਂ ਥੋੜ੍ਹੀ ਜਿਹੀ ਵੱਡੀ ਹੁੰਦੀ ਆ, ਵੀ ਜਦੋਂ ਸਕੂਲ ਤੋਂ ਬਾਹਰ ਕਾਲਜ 'ਚ ਜਾਂਦੀ ਆ, ਅਤੇ ਫਿਰ ਉਹਦੇ ਮਾਂ ਪਿਓ ਕਹਿੰਦੇ ਆ ਕਿ ਹੁਣ ਸਾਡੀ ਕੁੜੀ ਜਵਾਨ ਹੋ ਗਈ ਹੈ ਅਤੇ ਪੜ੍ਹ ਲਿਖ ਵੀ ਗਈ ਆ, ਇੰਨਾ ਕੁ ਪੜ੍ਹ ਗਈ ਆ, ਅਤੇ ਆਪਾਂ ਹੁਣ ਇਹਦਾ ਵਿਆਹ ਕਰ ਦਈਏ। ਅਤੇ ਉਹ ਵਿਆਹ ਕਰ ਦਿੰਦੇ ਆ ਉਸ ਕੁੜੀ ਦਾ। ਅਤੇ ਉਹ ਜਿੱਥੇ ਵਿਆਹ ਕਰਦੇ ਆ, ਉਹ ਬਹੁਤ ਹੀ ਵੱਡਾ ਘਰ ਹੁੰਦਾ ਹੈ, ਮਤਲਬ ਕਿ ਆਪਣੇ ਤੋਂ ਵੱਡੇ ਘਰ ਉਹਨੂੰ ਵਿਆਹ ਦਿੰਦੇ ਤਾਂ ਕਿ ਸਾਡੀ ਧੀ ਸੁਖੀ ਰਮਾਨੀ ਵਸੇ, ਸਾਡੀ ਧੀ ਨੂੰ ਕੋਈ ਕਿਸੇ ਚੀਜ਼ ਦੀ ਦਿੱਕਤ ਨਾ ਆਵੇ, ਪਰੇਸ਼ਾਨੀ ਨਾ ਆਵੇ। ਅਤੇ ਉਹ ਵਿਆਹ ਦਿੰਦੇ ਆ। ਅਤੇ ਫਿਰ ਜਦੋਂ ਉਹ ਦੂਜੇ ਘਰ ਜਾਂਦੀ ਹੈ, ਜਦੋਂ ਉਹ ਕੁੜੀ ਵਿਆਹ ਕੇ ਜਾਂਦੀ ਹੈ ਸਹੁਰੇ ਘਰ, ਅਤੇ ਉਸ ਕੁੜੀ ਨੂੰ ਬਹੁਤ ਜ਼ਿਆਦਾ ਵੀ ਮਤਲਬ ਟੋਰਚਰ ਕੀਤਾ ਜਾਂਦਾ ਹੈ। ਪਹਿਲਾਂ ਤਾਂ ਕਹਿੰਦੇ ਅਸੀਂ ਕੁਛ ਨਹੀਂ ਮੰਗਦੇ, ਤੁਸੀਂ ਸਾਨੂੰ ਕੁੜੀ ਦੇ ਦਿਓ। ਅਤੇ ਫਿਰ ਜਦੋਂ ਹੌਲੀ ਹੌਲੀ ਵਕਤ ਪੈਂਦਾ ਜਾਂਦਾ ਹੈ, ਜਿਵੇਂ ਥੋੜ੍ਹਾ ਵੀ ਮਤਲਬ ਵਿਆਹ ਤੋਂ ਬਾਅਦ ਥੋੜ੍ਹਾ ਟਾਈਮ ਪੈਂਦਾ ਜਾਂਦਾ, ਉਵੇਂ ਉਹਨਾਂ ਦੀਆਂ ਡਿਮਾਂਡਾਂ ਸ਼ੁਰੂ ਹੋ ਜਾਂਦੀਆਂ, ਇੱਛਾਵਾਂ ਸ਼ੁਰੂ ਹੋ ਜਾਂਦੀਆਂ ਵੀ ਸਾਨੂੰ ਆਹ ਚੀਜ਼ ਚਾਹੀਦੀ, ਲਿਆ ਕੇ ਦੇ। ਆਪਦੇ ਮਾਂ ਪਿਓ ਨੂੰ ਕਹਿ ਕਿ ਆਹ ਚੀਜ਼ ਸਾਨੂੰ ਚਾਹੀਦੀ ਹੈ ਅਤੇ ਆਹ ਚੀਜ਼ ਲਿਆ ਕੇ ਦੇ। ਅਤੇ ਉਹ ਕੁੜੀ ਬਹੁਤ ਦੁਖੀ ਹੁੰਦੀ ਆ। ਉਹ ਵਿਚਾਰੀ ਉਹ ਸੋਚਦੀ, ਮੇਰਾ ਮਾਂ ਪਿਓ ਕਿੱਥੋਂ ਲਿਆ ਕੇ ਦੇਗਾ, ਮੇਰਾ ਮਾਂ ਪਿਓ ਤਾਂ ਬਹੁਤ ਗਰੀਬ ਆ, ਉਹ ਤਾਂ ਮੈਨੂੰ ਮਜ਼ਦੂਰੀ ਕਰ ਕਰਕੇ, ਦਿਹਾੜੀ ਕਰ ਕਰਕੇ ਪਾਲਦਾ ਸੀ ਅਤੇ ਮੈਨੂੰ ਪੜ੍ਹਾਇਆ ਲਿਖਾਇਆ ਉਹਨਾਂ ਨੇ, ਅਤੇ ਹੁਣ ਉਹ ਮੈਨੂੰ ਕਿੱਥੋਂ ਲਿਆ ਦੇਣਗੇ ਇੰਨੀਆਂ ਚੀਜ਼ਾਂ। ਅਤੇ ਉਹ ਕੁੜੀ ਰੋਜ਼ ਉਹਨਾਂ ਨੂੰ ਟੋਰਚਰ ਕਰਦੇ ਕੁੜੀ ਨੂੰ ਰੋਜ਼, ਅਤੇ ਉਸ ਕੁੜੀ ਨੂੰ ਕਹਿੰਦੇ ਆ ਕਿ ਆਹ ਚੀਜ਼ ਸਾਨੂੰ ਚਾਹੀਦੀ ਹੈ, ਸਾਨੂੰ ਗੱਡੀ ਚਾਹੀਦੀ, ਲਿਆ ਕੇ ਦੇ। ਆਪਦੇ ਪਿਓ ਨੂੰ ਕਹਿ ਕਿ ਆਹ ਚੀਜ਼ ਸਾਨੂੰ ਚਾਹੀਦੀ ਹੈ ਅਤੇ ਹੁਣੇ ਲਿਆ ਕੇ ਦੇ। ਬਹੁਤ ਕੁੱਟਦੇ ਮਾਰਦੇ ਅਤੇ ਉਹ ਕੁੜੀ ਫਿਰ ਵੀ ਇੰਨੀ ਹਿੰਮਤ ਕਰਦੀ ਕਿ ਉਹ ਕਦੀ ਵੀ ਮਾਂ ਪਿਓ ਦੇ ਅੱਗੇ ਕਦੀ ਵੀ ਉਹਨੇ ਫੋਨ ਕਰਕੇ ਜਾਂ ਕਦੀ ਵੀ ਇਹੋ ਜਿਹਾ ਕਦੀ ਨਹੀਂ ਸੀ ਕਿਹਾ ਕਿ ਮਾਂ ਵੀ ਮਾਂ ਜਾਂ ਪਿਓ ਮੇਰੇ ਡੈਡੀ, ਜਾਂ ਮੈਨੂੰ ਆਹ ਚੀਜ਼ ਚਾਹੀਦੀ ਹੈ ਅਤੇ ਆਹ ਮੈਨੂੰ ਚਾਹੀਦੀ ਆ ਅਤੇ ਮੈਨੂੰ ਬਹੁਤ ਵੀ ਪਰੇਸ਼ਾਨ ਕਰਦੇ ਆ ਘਰ ਦੇ, ਹੈ ਨਾ। ਅਤੇ ਉਹਨੇ ਕਦੀ ਨਹੀਂ ਸੀ ਕਿਹਾ ਆਪਦੇ ਮਾਂ ਪਿਓ ਨੂੰ ਫੋਨ ਕਰਕੇ, ਫਿਰ ਵੀ ਉਹਨਾਂ ਦੀਆਂ ਕੁੱਟਾਂ ਮਾਰਾਂ ਸਹਿੰਦੀ ਰਹਿੰਦੀ ਸੀ ਉਹ ਕੁੜੀ ਅਤੇ ਬੜੀ ਦੁਖੀ ਹੋਈ ਪਈ ਸੀ ਜੀ। ਉਹਨੂੰ ਰੋਟੀ ਖਾਣ ਨੂੰ ਨਹੀਂ ਦਿੰਦੇ ਹੁੰਦੇ ਸੀ ਚੱਜ ਤਰ੍ਹਾਂ, ਬੜਾ ਬਹੁਤ ਜ਼ਿਆਦਾ ਬੁਰਾ ਹਾਲ ਉਹਦੇ ਨਾਲ ਕਰਦੇ ਹੁੰਦੇ ਸੀ, ਬਹੁਤ ਸਲੂਕ ਮਾੜਾ ਕਰਦੇ ਹੁੰਦੇ ਸੀ। ਅਤੇ ਵਿਚਾਰੀ ਨੂੰ ਸਾਰੀ ਰਾਤ ਜਾਂ ਠੰਡ ਹੁੰਦੀ ਤਾਂ ਠੰਡ 'ਚ ਹੀ ਪਾਈ ਰੱਖਦੇ ਬਾਹਰ, ਅਤੇ ਜੇ ਗਰਮੀ ਹੁੰਦੀ ਤਾਂ ਬਾਹਰ ਖਿਲਾਰੀ ਰੱਖਦੇ। ਅਤੇ ਬੜਾ ਬਹੁਤ ਜ਼ਿਆਦਾ ਉਹਨੂੰ ਚੱਜ ਤਰ੍ਹਾਂ ਖਾਣ ਨੂੰ ਦਿੰਦੇ ਨਹੀਂ, ਪਾਉਣ ਨੂੰ ਨਹੀਂ ਦਿੰਦੇ। ਫਿਰ ਉੱਤੋਂ ਉਹਦੇ ਘਰ ਵਾਲਾ ਜਦੋਂ ਹੀ ਮਤਲਬ ਕਿ ਉਹ ਰਾਤ ਹੋ ਜਾਂਦੀ, ਸ਼ਰਾਬ ਪੀ ਕੇ ਆ ਜਾਣਾ ਕਰਨਾ, ਉਹਨੂੰ ਬਹੁਤ ਕੁੱਟਣਾ ਕਰਨਾ, ਹਰ ਗੱਲ 'ਤੇ ਉਹਨੂੰ ਕੁੱਟਣਾ ਕਰਨਾ। ਉਹਦੀ ਸੱਸ ਨੇ ਵੀ ਕੁੱਟਣਾ, ਉਹਦੇ ਮਤਲਬ ਕਿ ਉਹਦੇ ਘਰ ਵਾਲੇ ਨੇ ਵੀ ਕੁੱਟਣਾ ਉਹਨੂੰ ਬਹੁਤ ਜ਼ਿਆਦਾ। ਅਤੇ ਉਹ ਫਿਰ ਵੀ ਸਹਿੰਦੀ ਰਹਿੰਦੀ ਉਹ ਕੁੜੀ। ਅਤੇ ਮਤਲਬ ਉਹ ਸੋਚਦੀ ਕਿ ਅੱਜ ਨਹੀਂ ਤਾਂ ਕੱਲ੍ਹ ਕਦੀ ਤਾਂ ਮੇਰੇ ਘਰ ਵਾਲਾ ਸੁਧਰੇਗਾ ਹੀ, ਕਦੀ ਨਾ ਕਦੀ ਤਾਂ ਇਹਨਾਂ ਨੂੰ ਮੇਰੇ 'ਤੇ ਦਇਆ ਆਊਗੀ। ਅਤੇ ਉਹ ਰੋਜ਼ ਉਹਨਾਂ ਦੀਆਂ ਕੁੱਟਾਂ ਮਾਰਾਂ ਸਹਿੰਦੀ ਰਹਿੰਦੀ, ਉਹਨਾਂ ਦੀਆਂ ਗਾਲਾਂ ਖਾਂਦੀ ਰਹਿੰਦੀ, ਕੁੱਟਾਂ ਖਾਂਦੀ ਰਹਿੰਦੀ ਆਪਦੇ ਘਰ ਵਾਲੇ ਦੀਆਂ। ਲੜਾ ਮਤਲਬ ਰੋਜ਼ ਘਰ ਇਸ ਤਰ੍ਹਾਂ ਦਾ ਹੋਣ ਲੱਗ ਪਿਆ। ਜਦੋਂ ਛੇ ਜਦੋਂ ਇਹ ਸਾਲ ਕੁ ਹੋ ਗਿਆ ਅਤੇ ਉਹਨਾਂ ਦੇ ਜਦੋਂ ਸਾਲ ਹੋ ਗਿਆ ਅਤੇ ਉਦੋਂ ਬਾਅਦ ਵਿੱਚ ਮਤਲਬ ਉਹਨੂੰ ਖਾਲੀ ਪੇਟ ਰਹਿਣ ਲੱਗ ਗਈ। ਉਹਨੂੰ ਕੁਛ ਨਹੀਂ ਸੀ ਦਿੰਦੇ ਹੁੰਦੇ, ਸੁੱਕੀ ਰੋਟੀ ਤੋਂ ਸਿਵਾ, ਉਹ ਵੀ ਰਾਤ ਦੀ ਰੋਟੀ ਹੁੰਦੀ ਸੀ, ਉਹ ਵਿਚਾਰੀ ਨੂੰ ਦੇ ਦਿੰਦੇ ਹੁੰਦੇ ਸੀਗੇ। ਅਤੇ ਉਹਦੇ 'ਤੇ ਨਾਲ ਬਹੁਤ ਜ਼ਿਆਦਾ ਮਾੜਾ ਸਲੂਕ ਕਰਦੇ ਸੀ। ਜਦੋਂ ਮਤਲਬ ਕਿ ਸਾਲ ਹੋਇਆ ਅਤੇ ਫਿਰ ਉਹਦੇ ਨਾਲ ਵੀ ਮਤਲਬ ਉਹਨੂੰ ਉਹਦੇ ਘਰ ਨਿੱਕਾ ਜਿਹਾ ਵੀ ਮਤਲਬ ਬਸ ਬੱਚਾ ਹੋਣ ਵਾਲਾ ਸੀਗਾ, ਉਹਨਾਂ ਦੇ ਘਰ ਛੋਟਾ ਜਿਹਾ ਜੀਅ ਆਉਣ ਵਾਲਾ ਸੀ। ਅਤੇ ਉਹ ਸੋਚਦੀ ਕਿ ਸ਼ਾਇਦ ਬਦਲ ਜੇਗਾ ਮੇਰੇ ਘਰ ਵਾਲਾ, ਪਰ ਨਹੀਂ, ਉਹ ਬਦਲਦਾ ਨਹੀਂ ਹੈ। ਮਤਲਬ ਉਹ ਉਦੋਂ ਵੀ ਜ਼ਿਆਦਾ ਵੱਧ ਗਿਆ ਅਤੇ ਉਹਨੂੰ ਹੋਰ ਵੀ ਜ਼ਿਆਦਾ ਟੋਰਚਰ ਕਰਨ ਲੱਗ ਗਏ। ਅਤੇ ਉਹਦੇ ਨਾਲ ਜਿਹੜਾ ਸੀ ਮਤਲਬ ਕਿ ਉਹਨੂੰ ਚੱਕਰ, ਇੱਕ ਦਿਨ ਉਹ ਸਾਰਾ ਕੰਮ ਕਰੀ ਜਾਂਦੀ ਸੀ ਅਤੇ ਚੱਕਰ ਖਾ ਕੇ ਡਿੱਗ ਗਈ। ਅਤੇ ਉਹ ਡਾਕਟਰ ਕੋਲ ਗਏ ਉਹਨੂੰ ਲੈ ਕੇ, ਅਤੇ ਡਾਕਟਰ ਕਹਿੰਦਾ ਕਿ ਇਹਦੀ ਤਾਂ ਹਾਲਤ ਬਹੁਤ ਮਾੜੀ ਹੋਈ ਪਈ ਹੈ, ਇਹ ਤਾਂ ਬਹੁਤ ਜ਼ਿਆਦਾ ਮਤਲਬ ਕਿ ਤੁਹਾਨੂੰ ਪਤਾ ਨਹੀਂ ਹੈ ਵੀ ਇਹ ਪ੍ਰੈਗਨੈਂਸ ਆ ਜਾਂ ਇਹਨੂੰ ਬੱਚਾ ਹੋਣ ਵਾਲਾ, ਅਤੇ ਤੁਸੀਂ ਉਹਦੇ ਨਾਲ ਕਿੰਨਾ ਮਾੜਾ ਸਲੂਕ ਕਰਦੇ ਪਏ ਹੋ, ਹੈ ਨਾ। ਉਹਨੂੰ ਰੋਟੀ ਵੀ ਨਹੀਂ ਚੱਜ ਤਰ੍ਹਾਂ ਮਿਲਦੀ, ਇਹ ਕਮਜ਼ੋਰੀ ਦੇ ਕਰਕੇ ਬਾਹਲਾ ਕਮਜ਼ੋਰ ਹੋ ਗਈ ਹੈ ਅਤੇ ਇਹਦੇ 'ਚ ਖੂਨ ਵੀ ਬਹੁਤ ਘੱਟ ਆ ਅਤੇ ਉੱਤੋਂ ਇਹ ਪ੍ਰੈਗਨੈਂਸ ਵੀ ਆ, ਅਤੇ ਇਸ ਕਰਕੇ ਇਹਦਾ ਧਿਆਨ ਰੱਖਿਆ ਕਰੋ। ਅਤੇ ਫਿਰ ਘਰ ਆਣ ਕੇ ਜਦੋਂ ਉਹਦੇ ਘਰ ਵਾਲੇ ਨੂੰ ਪ ਉਹਦੀ ਸੱਸ ਨੂੰ ਪਤਾ ਹੁੰਦਾ ਹੈ, ਪਰ ਉਹਦੇ ਘਰ ਵਾਲੇ ਨੂੰ ਨਹੀਂ ਪਤਾ ਹੁੰਦਾ ਕਿ ਉਹਦੇ ਵੀ ਮਤਲਬ ਉਹ ਪਿਓ ਬਣਨ ਵਾਲਾ ਹੈ। ਅਤੇ ਜਦੋਂ ਉਹ ਉਹਦੇ ਘਰ ਵਾਲੇ ਨੂੰ ਪਤਾ ਲੱਗਦਾ ਹੈ ਕਿ ਹਾਂ ਵੀ ਇਹ ਗੱਲ ਆ ਕਿ ਮੇਰੇ ਘਰ ਵਾਲੀ ਵੀ ਮਾਂ ਬਣਨ ਵਾਲੀ ਆ, ਅਤੇ ਜਦੋਂ ਉਹ ਘਰ ਮਤਲਬ ਆਉਂਦੇ ਆ ਅਤੇ ਉਹਨੂੰ ਜਦੋਂ ਪਤਾ ਲੱਗਦਾ ਉਹਦੇ ਘਰ ਵਾਲੇ ਨੂੰ, ਤਾਂ ਬੜਾ ਖੁਸ਼ ਹੁੰਦਾ ਹੈ ਅਤੇ ਮਤਲਬ ਆਪਦੀ ਨਾ ਸ਼ਰਮਿੰਦਗੀ ਜਿਹੀ ਵੀ ਮਹਿਸੂਸ ਕਰਦਾ ਕਿਉਂਕਿ ਸਾਲ ਹੋ ਜਾਂਦਾ ਵਿਆਹ ਨੂੰ, ਅਤੇ ਉਹ ਸੋਚਦਾ ਵੀ ਇਹ ਬਦਲ ਜਾਏਗੀ, ਅਤੇ ਉਹ ਬਦਲਦੀ ਨਹੀਂ ਆ। ਫਿਰ ਵੀ ਉਹ ਟਿਕੀ ਰਹਿੰਦੀ ਹੈ, ਮਾਰਾਂ ਕੁੱਟਾਂ ਸਹਿੰਦੀ ਰਹਿੰਦੀ ਆ। ਅਤੇ ਉਹਦੇ ਘਰ ਵਾਲਾ ਉਹਨੂੰ ਹੱਥ ਜੋੜ ਕੇ ਮਾਫੀ ਮੰਗਦਾ ਉਹਦੇ ਤੋਂ ਕਿ ਮੈਂ ਮੈਨੂੰ ਮਾਫ ਕਰ ਦੇ, ਮੈਂ ਅੱਜ ਤੋਂ ਬਾਅਦ ਐਵੇਂ ਨਹੀਂ ਕਰਾਂਗਾ, ਵੀ ਮੈਂ ਇੱਕ ਚੰਗਾ ਆਦਮੀ ਬਣ ਕੇ ਵਿਖਾਵਾਂਗਾ, ਮੈਂ ਕਮਾਈ ਕਰਾਂਗਾ, ਮਿਹਨਤ ਕਰਾਂਗਾ। ਅਤੇ ਮੈਨੂੰ ਉਹ ਕਹਿੰਦੀ ਕਿ ਨਹੀਂ, ਮੈਂ ਹੁਣ ਮੈਂ ਬਰਦਾਸ਼ਤ ਨਹੀਂ ਕਰ ਸਕਦੀ, ਪਹਿਲਾਂ ਤਾਂ ਮੇਰੀ ਗੱਲ ਸੀਗੀ, ਪਰ ਹੁਣ ਮੇਰੇ ਬੱਚੇ ਦੀ ਗੱਲ ਆ ਨਾਲ, ਮੈਂ ਇੰਨਾ ਦੁੱਖ ਨਹੀਂ ਸਹਿ ਸਕਦੀ ਅਤੇ ਮੈਨੂੰ ਮਾਫ ਕਰ ਦਿਓ, ਮੈਂ ਜਾਣਾ ਚਾਹੁੰਦੀ ਹਾਂ, ਮੈਂ ਆਪਦੇ ਪੇਕਿਆਂ ਘਰ ਜਾਣਾ ਚਾਹੁੰਦੀ ਅਤੇ ਮੈਨੂੰ ਮਾਫ ਕਰ ਦਿਓ, ਮੈਂ ਨਹੀਂ ਹੁਣ ਇੰਨਾ ਬਰਦਾਸ਼ਤ ਕਰ ਸਕਦੀ। ਅਤੇ ਉਹਦੇ ਘਰ ਵਾਲਾ ਉਹਦੇ ਮਤਲਬ ਡਿੱਗ ਜਾਂਦਾ ਉਹਦੇ ਪੈਰਾਂ 'ਤੇ ਅਤੇ ਮਾਫੀ ਮੰਗਣ ਲੱਗ ਪੈਂਦਾ, ਕਹਿੰਦਾ ਮੈਨੂੰ ਮਾਫ ਕਰ ਦੇ ਕਿ ਮੈਂ ਅੱਜ ਤੋਂ ਬਾਅਦ ਮੈਂ ਤੈਨੂੰ ਕਦੇ ਵੀ ਦੁੱਖ ਨਹੀਂ ਦਵਾਂਗਾ, ਕਦੇ ਵੀ ਤੈਨੂੰ ਮਤਲਬ ਕਦੇ ਦੁੱਖ ਦੁੱਖ ਤਕਲੀਫ ਨਹੀਂ ਆਉਣ ਦਵਾਂਗਾ ਅਤੇ ਨਾਲੇ ਤੇਰੇ ਬੱਚੇ ਦਾ ਧਿਆਨ ਰੱਖਾਂਗਾ, ਮੈਨੂੰ ਮਾਫ ਕਰ ਦੇ ਵੀ ਅੱਜ ਤੋਂ ਬਾਅਦ ਮੈਂ ਨਾ ਸ਼ਰਾਬ ਪੀਵਾਂਗਾ, ਕਦੇ ਵੀ ਤੈਨੂੰ ਮਾਰ ਕੁੱਟਾਂਗਾ ਨਹੀਂ, ਮਾਰਾਂਗਾ ਨਹੀਂ। ਅਤੇ ਉਹ ਕਹਿੰਦੀ, ਫਿਰ ਉਹ ਮੰਨ ਜਾਂਦੀ ਕੁੜੀ, ਕਹਿੰਦੀ ਠੀਕ ਆ। ਅਤੇ ਉਹ ਮੁੰਡਾ ਜਿਹੜਾ ਹੁੰਦਾ, ਉਹਦੇ ਘਰ ਵਾਲਾ ਹੁੰਦਾ, ਉਹ ਨੌਕਰੀ ਭਾਲਣ ਲੱਗਣਾ ਸ਼ੁਰੂ ਕਰ ਦਿੰਦਾ। ਉਹ ਰੋਜ਼ ਸਵੇਰੇ ਉੱਠ ਕੇ ਚਲਾ ਜਾਂਦਾ ਹੈ, ਕੰਮ ਭਾਲਣ ਸ਼ੁਰੂ ਕਰ ਦਿੰਦਾ ਅਤੇ।
ਉਹ ਦਿਨੇ ਸਾਰੀ ਦਿਹਾੜੀ ਕੰਮ ਭਾਲਦਾ ਰਹਿੰਦਾ ਹੈ, ਰਾਤ ਨੂੰ ਉਹਨੂੰ ਕਿਤੋਂ ਕੰਮ ਨਹੀਂ ਮਿਲਦਾ, ਨਿਰਾਸ਼ ਹੋ ਕੇ ਘਰੇ ਆ ਜਾਂਦਾ ਹੈ ਰੋਜ਼ ਹੀ। ਅਤੇ ਫਿਰ ਰੋਜ਼ ਹੀ ਇਸ ਤਰ੍ਹਾਂ ਹੋਣ ਲੱਗ ਗਿਆ। ਫਿਰ ਵੀ ਉਹ ਕਹਿੰਦੀ, ਉਹਦੇ ਨਾਲ ਖੜ੍ਹੀ ਰਹਿੰਦੀ। ਉਹ ਕਹਿੰਦੀ, ਕੋਈ ਗੱਲ ਨਹੀਂ, ਵੀ ਅੱਜ ਨਹੀਂ ਤਾਂ ਕੱਲ੍ਹ ਕਦੇ ਆਪਾਂ ਨੂੰ ਤੈਨੂੰ ਕੰਮ ਮਿਲ ਹੀ ਜਾਊਗਾ ਅਤੇ ਤੂੰ ਹਿੰਮਤ ਨਾ ਹਾਰ। ਅਤੇ ਫਿਰ ਫਿਰ ਉਹ ਰੋਜ਼ ਹੀ ਮਤਲਬ ਜਾਣ ਲੱਗ ਗਿਆ। ਇੱਕ ਦਿਨ ਉਹਨੂੰ ਕੰਮ ਮਿਲ ਗਿਆ ਕਿ ਵਧੀਆ ਨੌਕਰੀ ਜੇ ਵਧੀਆ ਬੈਂਕ ਦੀ ਨੌਕਰੀ ਮਿਲ ਗਈ ਉਹਨੂੰ ਕੰਮ 'ਚ। ਅਤੇ ਉਹ ਕੀ ਜਿਹੜੀ ਸੁਬਾਹ ਦਸ ਵਜੇ ਜਾਣਾ ਹੁੰਦਾ ਅਤੇ ਰਾਤ ਨੂੰ ਗਿਆਰਾਂ ਵਜੇ ਆਉਣਾ ਹੁੰਦਾ, ਗਿਆਰਾਂ ਬਾਰਾਂ ਵਜੇ ਛੁੱਟੀ ਹੋ ਜਾਂਦੀ ਹੈ। ਅਤੇ ਉਹ ਮਤਲਬ ਕਿ ਜਦੋਂ ਉਹ ਆਉਂਦਾ ਹੁੰਦਾ ਸੀ, ਉਦੋਂ ਹੀ ਉਹਨੇ ਰੋਟੀ ਖਾਣੀ ਹੁੰਦੀ ਘਰ ਵਾਲੀ ਨੇ, ਕਿ ਉਹਨਾਂ ਨੇ ਇਕੱਠੇ ਬਹਿ ਕੇ ਰੋਟੀ ਖਾਂਦੇ ਹੁੰਦੇ ਸੀ। ਅਤੇ ਕਹਿੰਦੀ ਸੀ ਉਹ ਮਤਲਬ ਜਦੋਂ ਅੱਧੀ ਰਾਤ ਨੂੰ ਨਹੀਂ ਆਉਂਦਾ ਹੁੰਦਾ ਸੀ ਤਾਂ ਉਹ ਦੇਖਦੀ ਰਹਿੰਦੀ ਸੀ, ਜਿੰਨਾ ਚਿਰ ਨਹੀਂ ਆਉਂਦਾ ਸੀ ਉਹਦੇ ਘਰ ਵਾਲਾ, ਤਾਂ ਉਹ ਵੇਂਹਦੀ ਰਹਿੰਦੀ ਹੁੰਦੀ ਸੀ ਕਿ ਮੇਰੇ ਘਰ ਵਾਲਾ ਆਊਗਾ ਅਤੇ ਫਿਰ ਅਸੀਂ ਦੋਨੇ ਬਹਿ ਕੇ ਰੋਟੀ ਖਾਵਾਂਗੇ। ਅਤੇ ਉਨਾ ਚਿਰ ਉਹਨੇ ਕਦੀ ਰੋਟੀ ਨਹੀਂ ਸੀ ਖਾਧੀ ਅਤੇ ਉਹ ਵੇਂਹਦੀ ਰਹਿੰਦੀ ਹੁੰਦੀ ਸੀ, ਕਿਉਂਕਿ ਉਹਨੂੰ ਚਿੰਤਾ ਰਹਿੰਦੀ ਸੀ ਉਹਦੇ ਘਰ ਵਾਲੇ ਦੀ ਕਿ ਉਹ ਮਤਲਬ ਕਿ ਉਹ ਛੇਤੀ ਛੇਤੀ ਆ ਜਾਵੇ ਟਾਈਮ ਨਾਲ। ਬਹੁਤ ਹਨੇਰਾ ਹੋ ਜਾਂਦਾ ਸੀ, ਹਨੇਰਾ ਹੋ ਜਾਂਦਾ ਸੀ ਜਦੋਂ ਆਉਂਦੇ ਸੀਗੇ। ਅਤੇ ਜਦੋਂ ਉਹਨੇ ਆਉਣਾ, ਜਦੋਂ ਇੱਕ ਦਿਨ ਕੀ ਹੁੰਦਾ ਹੈ ਕਿ ਰਾਸਤੇ 'ਚ ਆਉਂਦਾ ਲੱਗਾ ਹੁੰਦਾ ਅਤੇ ਟਰੱਕ ਮੂਹਰੋਂ ਆਉਂਦਾ ਲੱਗਾ ਹੁੰਦਾ ਅਤੇ ਟਰੱਕ ਜਿਹੜਾ ਹੁੰਦਾ ਉਹ ਜਮਾਂ ਮੋਟਰਸਾਈਕਲ ਦੇ ਨਾਲ ਵੱਜਦਾ ਹੈ ਟਰੱਕ, ਅਤੇ ਉਹ ਐਕਸੀਡੈਂਟ ਹੋ ਜਾਂਦਾ ਹੈ ਉਹਦੇ ਨਾਲ ਅਤੇ ਔਨ the spot ਉਹਦੀ ਮੌਤ ਹੋ ਜਾਂਦੀ ਹੈ ਉਸ ਮੁੰਡੇ ਦੀ, ਉਸ ਉਹਦੇ ਘਰ ਵਾਲੇ ਦੀ। ਅਤੇ ਉਹ ਬਹੁਤ ਰੋਂਦੀ ਹੈ, ਬਹੁਤ ਜ਼ਿਆਦਾ ਰੋਂਦੀ ਹੈ ਉਹ ਕੁੜੀ ਵਿਚਾਰੀ, ਬੜੀ ਦੁਖੀ ਹੁੰਦੀ ਹੈ। ਅਤੇ ਉਹਦੀ ਸੱਸ ਉਹਨੂੰ ਬਹੁਤ ਟੋਰਚਰ ਕਰਦੀ, ਉਹਨੂੰ ਕੁੱਟਦੀ ਮਾਰਦੀ ਹੈ ਅਤੇ ਉਹਦੇ ਤਾਂ ਬਹੁਤ ਮਾੜਾ ਸਲੂਕ ਕਰਦੀ ਹੈ। ਉਹ ਕਹਿੰਦੀ ਕਿ ਤੇਰੀ ਵਜ੍ਹਾ ਨਾਲ ਮੇਰਾ ਮੁੰਡਾ ਮਰਿਆ, ਤੂੰ ਮਾਰਿਆ ਮੇਰੇ ਪੁੱਤ ਨੂੰ ਅਤੇ ਤੂੰ ਇੱਥੋਂ ਮੇਰੇ ਘਰੋਂ ਨਿਕਲ ਜਾ। ਅਤੇ ਉਹ ਕਹਿੰਦੀ ਕਿ ਨਹੀਂ, ਮੈਂ ਮੈਂ ਨਹੀਂ ਜਾਣਾ, ਮੈਂ ਨਹੀਂ ਇਸ ਘਰ 'ਚ ਜਾਣਾ, ਮੈਂ ਇਹ ਮੇਰਾ ਘਰ ਆ, ਮੇਰੇ ਬੱਚੇ ਦਾ ਘਰ ਆ, ਮੈਂ ਜੇ ਮੇਰਾ ਮੈਂ ਕਿੱਥੇ ਜਾਵਾਂਗੀ ਆਪਣੇ ਬੱਚਿਆਂ ਨੂੰ ਲੈ ਕੇ। ਅਤੇ ਉਹਨੂੰ ਰੋਟੀ ਪਾਣੀ ਦੇਣਾ ਬੰਦ ਕਰ ਦਿੰਦੀ ਜਮਾਂ ਹੀ। ਅਤੇ ਉਹ ਕੀ ਹੁੰਦਾ, ਇੱਕ ਦਿਨ ਬੇਹੋਸ਼ ਹੋ ਜਾਂਦੀ ਹੈ ਅਤੇ ਹੋਸਪਿਟਲ ਲੈ ਕੇ ਜਾਂਦੇ ਆ ਅਤੇ ਬੱਚਾ ਹੋ ਜਾਂਦਾ ਏ ਅਤੇ ਉਹ ਮੁੰਡਾ ਹੁੰਦਾ ਏ। ਅਤੇ ਉਹ ਕਹਿੰਦੀ ਉਹਦੀ ਆ ਜਾਂਦੀ ਉਹਦੀ ਸੱਸ ਉਹਦੇ ਕੋਲ, ਕਹਿੰਦੀ ਮੇਰਾ ਮੁੰਡਾ ਮੈਨੂੰ, ਮੇਰਾ ਪੋਤਾ ਮੈਨੂੰ ਫੜਾ ਦੇ ਅਤੇ ਤੂੰ ਇੱਥੋਂ ਚਲੀ ਜਾ, ਜਿੱਥੇ ਮਰਜ਼ੀ ਜਾ, ਤੂੰ ਮੇਰੇ ਘਰ ਨਹੀਂ ਆਏਂਗੀ। ਅਤੇ ਉਹ ਕਹਿੰਦੀ ਕਿ ਮੈਂ ਕਿੱਥੇ ਜਾਵਾਂ, ਮੇਰਾ ਮੇਰਾ ਤਾਂ ਮੇਰੇ ਬੱਚੇ ਨਾਲ, ਮੇਰੇ ਪਰਿਵਾਰ ਨਾਲ ਸੀ, ਮੇਰਾ ਤਾਂ ਇਹ ਹੀ ਮੇਰਾ ਸਭ ਕੁਛ ਆ, ਮੈਂ ਕਿੱਥੇ ਜਾਵਾਂ, ਕਿਹਨੂੰ ਕਵਾਂ ਮੈਂ ਅਤੇ ਮੈਂ ਕਿੱਧਰ ਜਾਵਾਂ, ਮੈਂ ਨਹੀਂ ਜਾਣਾ, ਮੈਂ ਆਪਦੇ ਜਾਂ ਤਾਂ ਮੈਂ ਇੱਥੇ ਰਹੂੰਗੀ ਜਾਂ ਮੇਰਾ ਪੁੱਤ ਵੀ ਮੇਰੇ ਨਾਲ ਜਾਊਗਾ।
ਅਤੇ ਉਹ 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 ਕਹਿ ਜਾਣ ਨਹੀਂ ਦਿੰਦੀ ਉਹਦੀ ਸੱਸ ਉਹਨੂੰ, ਉਹਦੀ ਮਤਲਬ ਬੱਚੇ ਨੂੰ ਕਹਿੰਦੀ ਕਿ ਨਹੀਂ, ਮੇਰਾ ਪੋਤਾ ਅਤੇ ਮੈਂ ਰੱਖਣਾ ਹੀ ਰੱਖਣਾ ਆਪਦੇ ਕੋਲ, ਤੂੰ ਜਿੱਥੇ ਮਰਜ਼ੀ ਜਾ ਜਾਣਾ ਤਾਂ। ਅਤੇ ਉਹ ਖੋਹ ਖੂਹ ਕੇ ਕਿਵੇਂ ਵੀ ਕਰਕੇ ਆਪਦੇ ਪੁੱਤ ਨੂੰ, ਆਪਦੇ ਬੱਚੇ ਨੂੰ ਲੈ ਜਾਂਦੀ ਆ ਉਹਦੇ ਤੋਂ ਲੜ ਝਗੜ ਕੇ। ਬੜਾ ਵਿਚਾਰੀ ਦੁਖੀ ਹੁੰਦੀ ਹੈ, ਬਹੁਤ ਥਾਂ 'ਤੇ ਘੁੰਮਦੀ ਹੈ, ਬੜਾ ਬਹੁਤ ਪਰੇਸ਼ਾਨ ਹੁੰਦੀ ਹੈ ਵਿਚਾਰੀ। ਅਤੇ ਹਰ ਇੱਕ ਦੀ ਮਤਲਬ ਕਿ ਇੱਕ ਇਹੋ ਜਿਹੀ ਥਾਂ 'ਤੇ ਜਾ ਬਹਿੰਦੀ ਹੈ ਵੀ ਮਤਲਬ ਇਹਨਾਂ ਤੋਂ ਦੂਰ ਚਲੀ ਜਾਂਦੀ ਹੈ ਆਪਦੀ ਸੱਸ ਤੋਂ, ਜਿੱਥੇ ਉਹਦੇ ਕੋਈ ਉਹਨੂੰ ਵੀ ਇਹ ਨਾ ਕਵੇ ਵੀ ਉਹਦੇ ਤੋਂ ਖੋਹ ਨਾ ਸਕੇ ਆਪਦੇ ਮੁੰਡੇ ਨੂੰ, ਅਤੇ ਇਸ ਕਰਕੇ ਉਹਨੂੰ ਬਹੁਤ ਦੂਰ ਲੈ ਜਾਂਦੀ ਆ। ਅਤੇ ਜਦੋਂ ਉੱਥੇ ਨਾ ਵੀ ਮਤਲਬ ਇੱਕ ਝੋਪੜੀ ਜਿਹੀ ਬਣਾ ਲੈਂਦੀ ਆ, ਵੀ ਜਿਵੇਂ ਕੱਖਾਂ ਦੀ ਕੁੱਲੀ ਜਿਹੀ ਬਣਾ ਕੇ ਬਹਿ ਜਾਂਦੀ ਹੈ, ਅਤੇ ਉੱਥੇ ਹੀ ਉਹ ਰੋਜ਼ ਮਿਹਨਤ ਕਰਨੀ ਕਰਨੀ, ਨਾਲ ਆਪਦੇ ਬੱਚੇ ਨੂੰ ਸੰਭਾਲਣਾ। ਉਹਨੂੰ ਵੀ ਬਹੁਤ ਛੋਟਾ ਹੁੰਦਾ, ਨਾਲ ਆਪਦੇ ਚੁੰਨੀ ਦੇ ਨਾਲ ਬੰਨ੍ਹ ਲੈਣਾ ਉਹਨੂੰ ਅਤੇ ਨਾਲ ਹੀ ਉਹ ਦਿਹਾੜੀ ਕਰਨ ਜਾਂਦੀ, ਬਹੁਤ ਮਜ਼ਦੂਰੀ ਕਰਕੇ ਆਉਂਦੀ, ਫਿਰ ਰੋਟੀ ਉਹਦੇ ਨਾਲ ਰੋਟੀ ਖਾਂਦੇ ਅਤੇ ਬੱਚੇ ਨੂੰ ਦੁੱਧ ਪਿਆਉਂਦੀ। ਅਤੇ ਹੌਲੀ ਹੌਲੀ ਇਸ ਤਰ੍ਹਾਂ ਹੀ ਬਹੁਤ ਟਾਈਮ ਪੈਂਦਾ ਗਿਆ। ਅਤੇ ਉਹਦੋਂ ਬਾਅਦ 'ਚ ਥੋੜ੍ਹਾ ਜਿਹਾ ਮੁੰਡਾ ਜਵਾਨ ਹੋ ਗਿਆ ਅਤੇ ਸਕੂਲ ਜਾਣ ਲੱਗ ਗਿਆ। ਫਿਰ ਉਹਨੂੰ ਛੱਡਣਾ ਸਕੂਲੇ, ਕੰਮ ਕਰਕੇ। ਇੱਕ ਸੱਚੀ ਗੱਲ ਦੋਸਤੋ ਵੀ ਜਿਹੜੀ ਔਰਤ ਹੁੰਦੀ ਨਾ, ਸਭ ਕੁਛ ਕਰ ਸਕਦੀ ਆ। ਉਹ ਘਰ ਵੀ ਸਾਂਭ ਸਕਦੀ ਆ ਅਤੇ ਆਪਦਾ ਬਾਹਰ ਵੀ ਜਾ ਕੇ ਕੰਮ ਕਰ ਸਕਦੀ ਆ ਅਤੇ ਆਪਣੇ ਬੱਚਿਆਂ ਨੂੰ ਵੀ ਚੰਗੀ ਤਰ੍ਹਾਂ ਪਾਲ ਸਕਦੀ ਆ, ਕਿਉਂਕਿ ਉਹਦੇ 'ਚ ਬੜੀ ਹਿੰਮਤ ਹੁੰਦੀ ਆ ਔਰਤ 'ਚ। ਔਰਤ ਸੱਚੀ ਕਹਿੰਦੇ ਦੇਵੀ ਹੁੰਦੀ ਹੈ, ਮਾਤਾ ਹੁੰਦੀ ਹੈ, ਕਿਉਂਕਿ ਉਹ ਉਹਨੂੰ ਸੌ ਕੰਮ ਫੜਾ ਦਿਉ ਨਾ ਤਾਂ ਬਹੁਤ ਛੇਤੀ ਕਰ ਲੈਂਦੀ ਹੈ। ਬਹੁਤ ਮਤਲਬ ਬੰਦਾ ਬਾਹਰੋਂ ਕੰਮ ਕਰਕੇ ਆਉਂਦਾ, ਕਹਿੰਦਾ ਵੀ ਬਸ ਮੈਨੂੰ ਪਾਣੀ ਦਾ ਗਲਾਸ ਚਾਹੀਦਾ, ਮੈਨੂੰ ਆਹ ਚਾਹੀਦਾ, ਹੈ ਨਾ। ਅਤੇ ਪਰ ਬੁੜੀ ਕਦੀ ਨਹੀਂ ਕਿਸੇ ਨੂੰ ਕਹਿੰਦੀ ਕਿ ਹਾਂ, ਮੈਨੂੰ ਆਹ ਚਾਹੀਦਾ ਜਾਂ ਆਹ ਚਾਹੀਦਾ, ਮੈਂ ਪਾਣੀ, ਮੈਨੂੰ ਪਾਣੀ ਕਿਉਂ ਨਹੀਂ ਦਿੱਤਾ, ਮੈਂ ਕੰਮ ਤੋਂ ਆਈ ਹਾਂ, ਮੈਂ ਥੱਕੀ ਹਾਰੀ ਹਾਂ। ਫਿਰ ਵੀ ਆਣ ਕੇ ਕੰਮ ਕਰਦੀ ਆ। ਅਤੇ ਉਸੇ ਤਰ੍ਹਾਂ ਉਹ ਵੀ ਇੱਕ ਵਿਚਾਰੀ ਨੇ ਬਹੁਤ ਦੁੱਖ ਦੇਖੇ। ਵਿਚਾਰੀ ਨਾਲੇ ਕੰਮ ਕਰਦੀ, ਨਾਲੇ ਆਪਦੇ ਬੱਚੇ ਨੂੰ ਪੜ੍ਹਾਉਂਦੀ, ਨਾਲੇ ਸਕੂਲ ਛੱਡ ਕੇ ਆਉਂਦੀ। ਫਿਰ ਜਦੋਂ ਥੋੜ੍ਹਾ ਜਿਹਾ ਵੱਡਾ ਹੋ ਗਿਆ, ਜਦੋਂ ਮਤਲਬ ਕਾਲਜ 'ਚ ਜਾਣ ਲੱਗ ਗਿਆ ਅਤੇ ਥੋੜ੍ਹੇ ਜਿਹਾ ਘਰ ਦੀ ਥੋੜ੍ਹੀ ਹਾਲਤ ਠੀਕ ਹੋ ਗਈ ਅਤੇ ਕਾਲਜ 'ਚ ਜਾਣ ਲੱਗ ਗਿਆ ਮੁੰਡਾ। ਅਤੇ ਲੜਾ ਕੱਪੜੇ ਸਿਉਣ ਲੱਗ ਗਈ, ਲੋਕਾਂ ਦੇ ਕੱਪੜੇ ਫੜਨ ਲੱਗ ਗਈ ਅਤੇ ਕੱਪੜੇ ਸਿਉਣ ਲੱਗ ਗਈ। ਉਹਦੇ ਨਾਲ ਹੀ ਉਹ ਆਪਦਾ ਘਰ ਦਾ ਗੁਜ਼ਾਰਾ ਕਰਦੀ, ਨਾਲੇ ਮੁੰਡੇ ਨੂੰ ਪੜ੍ਹਾਉਂਦੀ। ਅਤੇ ਫਿਰ।
ਜਦੋਂ ਮੁੰਡਾ ਕਾਲਜ 'ਚ ਗਿਆ ਅਤੇ ਉਦੋਂ ਮਤਲਬ ਕਿ ਥੋੜ੍ਹਾ ਚਿਰ ਹੀ ਹੋਇਆ ਅਤੇ ਉਹ ਇੱਕ ਕੁੜੀ ਨਾਲ ਮਤਲਬ ਕਿ ਉਹਨੂੰ ਪਸੰਦ ਕਰਨ ਲੱਗ ਗਿਆ ਇੱਕ ਕੁੜੀ ਨੂੰ। ਬਹੁਤ ਵਧੀਆ ਹੁੰਦੀ ਉਹ ਕੁੜੀ, ਬਹੁਤ ਸੋਹਣੀ ਹੁੰਦੀ ਆ ਅਤੇ ਅਮੀਰ ਘਰਾਂ ਦੀ ਹੁੰਦੀ ਆ। ਅਤੇ ਉਹਨੂੰ ਬਹੁਤ ਵੀ ਮਤਲਬ ਉਹ ਕਹਿੰਦਾ ਕਿ ਮਾਂ, ਮੈਂ ਇਸ ਕੁੜੀ ਨੂੰ ਮਤਲਬ ਪਸੰਦ ਕਰਦਾ ਅਤੇ ਮੈਂ ਇਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ। ਅਤੇ ਉਹਦੀ ਮਾਂ ਉਹਨੂੰ ਵੇਖ ਕੇ ਬਹੁਤ ਖੁਸ਼ ਹੁੰਦੀ ਕਿ ਮੇਰਾ ਪੁੱਤ, ਚਲੋ ਜੋ ਵੀ ਹੈ ਹੈ ਨਾ, ਮੇਰਾ ਪੁੱਤ ਆ, ਮੈਂ ਮੇਰੇ ਪੁੱਤ ਦਾ ਮੈਂ ਉਹ ਫਿਰ ਬੜੇ ਚਾਵਾਂ ਨਾਲ ਕਿਵੇਂ ਵੀ ਕਰਕੇ ਔਖਾ ਸੌਖਾ ਹੋ ਕੇ ਆਪਣੇ ਪੁੱਤ ਦਾ ਵਿਆਹ ਕਰਦੀ ਆ। ਅਤੇ ਵਿਆਹ ਕਰ ਦਿੰਦੀ ਅਤੇ ਕੁੜੀ ਆ ਜਾਂਦੀ ਉਹਨਾਂ ਦੇ ਘਰ, ਉਹਨਾਂ ਦੀ ਨੂੰਹ ਆ ਜਾਂਦੀ ਹੈ। ਅਤੇ ਉਹ ਨੂੰਹ ਜਿਹੜੀ ਹੁੰਦੀ ਹੈ ਨਾ ਵੀ ਬਹੁਤ ਘਮੰਡੀ ਹੁੰਦੀ ਆ। ਤੁਹਾਨੂੰ ਪਤਾ ਹੀ ਆ ਦੋਸਤੋ ਕਿ ਜਿਹੜੇ ਅਮੀਰ ਘਰ ਦੇ ਹੁੰਦੇ ਆ, ਬਹੁਤ ਸੌ ਨਖਰੇ ਹੁੰਦੇ ਆ, ਹੈ ਨਾ। ਸਾਨੂੰ ਆਹ ਨਹੀਂ ਚਾਹੀਦਾ। ਜਦੋਂ ਸੌ ਜਦੋਂ ਅਮੀਰ ਕੁੜੀ ਜਦੋਂ ਗਰੀਬ ਘਰ ਆ ਜਾਂਦੀ ਹੈ ਅਤੇ ਕਿੰਨੀ ਮਤਲਬ ਕਿ ਆਹ ਲਿਆ ਦੇ, ਉਹ ਲਿਆ ਦੇ, ਆਹ ਕਰਦੇ, ਉਹ ਕਰਦੇ, ਹੈ ਨਾ। ਇੱਦਾਂ ਹੀ ਉਹ ਵੀ ਕੁੜੀ ਕਰਦੀ ਸੀ। ਅਤੇ ਕਦੀ ਕਹਿਣਾ ਤੁਹਾਡੇ ਘਰ ਏ ਸੀ ਨਹੀਂ ਹੈ, ਕਦੀ ਕਹਿਣਾ ਤੁਹਾਡੇ ਘਰ ਆਹ ਨਹੀਂ ਹੈ, ਤੁਹਾਡੇ ਕੋਲ ਪੱਖਾ ਨਹੀਂ ਹੈ, ਤੁਹਾਡੇ ਘਰ ਵਧੀਆ ਬੈਡਰੂਮ ਨਹੀਂ ਹੈ, ਮੈਨੂੰ ਬੈਡਰੂਮ ਬਣਾ ਕੇ ਦਿਓ। ਕਦੀ ਕਹਿਣਾ ਤੁਹਾਡੇ ਘਰ ਮੈਨੂੰ ਕਾਰ ਚਾਹੀਦੀ ਹੈ, ਮੈਨੂੰ ਉਹ ਚਾਹੀਦਾ। ਅਤੇ ਉਹਦੇ ਘਰ ਵਾਲਾ ਕਹਿੰਦਾ ਵੀ ਥੋੜ੍ਹਾ ਜਿਹਾ ਵਕਤ ਪਾ ਕਿ ਮੈਂ ਤੈਨੂੰ ਸਾਰਾ ਕੁਛ ਲਿਆ ਦਾਂਗਾ, ਤੂੰ ਚਿੰਤਾ ਨਾ ਕਰ। ਅਤੇ ਉਹ ਕੰਮ ਦੀ ਤਲਾਸ਼ ਲੱਭਣ ਲੱਗ ਪੈਂਦਾ ਹੈ ਅਤੇ ਆਖਿਰ ਵਿੱਚ ਉਹਨੂੰ ਵਧੀਆ ਨੌਕਰੀ ਮਿਲ ਜਾਂਦੀ ਆ ਅਤੇ ਹੌਲੀ ਹੌਲੀ ਕੰਡੀਸ਼ਨ ਸਹੀ ਹੋਣ ਲੱਗ ਜਾਂਦੀ, ਪਰ ਫਿਰ ਵੀ ਉਸ ਕੁੜੀ ਦੀਆਂ ਡਿਮਾਂਡਾਂ ਖਤਮ ਨਹੀਂ ਹੁੰਦੀਆਂ। ਉਹ ਕਦੀ ਮੈਨੂੰ ਕੱਪੜੇ ਚਾਹੀਦੇ ਆ, ਕਦੀ ਮੈਨੂੰ ਆਹ ਚਾਹੀਦਾ। ਔਰਤ ਜਿੱਥੇ ਆਪਣੇ ਪਤੀ ਨੂੰ ਸਮਝਣਾ ਵੀ ਚਾਹੀਦਾ, ਘਰ ਦੇ ਵਿੱਚ ਵੇਖਣਾ ਵੀ ਚਾਹੀਦਾ ਕਿ ਸਾਡੇ ਘਰ ਕੀ ਚੀਜ਼ ਹੈ ਅਤੇ ਕੀ ਨਹੀਂ ਹੈਗੀ, ਪਰ ਜਿੰਨੇ 'ਚ ਹੋਵੇ ਓਨੇ 'ਚ ਹੀ ਰਹਿਣਾ ਚਾਹੀਦਾ ਹਰ ਇੱਕ ਨੂੰ। ਨਾ ਕਿ ਇਹ ਨਹੀਂ ਕਿ ਆਪਾਂ ਦੂਸਰਿਆਂ ਨੂੰ ਦੇਖ ਕੇ ਆਪਾਂ ਕਹਾਂਗੇ ਕਿ ਆਹ ਸਾਨੂੰ ਚੀਜ਼ ਚਾਹੀਦੀ ਅਤੇ ਆਹ ਲਿਆ ਕੇ ਦਿਓ। ਅਤੇ ਜੇ ਨਹੀਂ ਹੈਗਾ ਤਾਂ ਸਬਰ ਕਰਕੇ ਬਹਿ ਜਾਓ, ਮਾਲਕ ਆਪਣੇ ਆਪ ਹੀ ਦੇਣ ਵਾਲਾ। ਅਤੇ ਉਹ ਰੋਜ਼ ਨਵੀਆਂ ਨਵੀਆਂ ਡਿਮਾਂਡਾਂ ਕਰ ਦਿੰਦੀ ਅਤੇ ਉਹਦੇ ਨਾਲ ਬਹੁਤ ਪਰੇਸ਼ਾਨ ਹੋ ਗਿਆ ਉਹ ਮੁੰਡਾ। ਅਤੇ ਉਹਨੇ ਰੋਜ਼ ਰਾਤ ਨੂੰ ਆਉਣਾ, ਰਾਤ ਨੂੰ ਆਉਂਦਾ ਸੀ, ਆਉਣ ਲੱਗ ਗਿਆ। ਅਤੇ ਇੱਕ ਦਿਨ ਆਈ ਜਾਂਦਾ ਸੀ ਰਾਤ ਨੂੰ ਅਤੇ ਉਹਦਾ ਕੀ ਮਤਲਬ ਵੀ ਉਹਦਾ ਵੀ ਐਕਸੀਡੈਂਟ ਹੋ ਗਿਆ। ਫੋਨ ਘਰ ਉਹ ਜਿਹੜੇ ਫੋਨ ਹੁੰਦਾ ਉਹਦੇ ਜੇਬ ਦੇ ਵਿੱਚ ਪਾਇਆ ਹੁੰਦਾ ਹੈ ਫੋਨ, ਅਤੇ ਥੋੜ੍ਹੀਆਂ ਜਿਹੀਆਂ ਸੱਟਾਂ ਲੱਗਦੀਆਂ ਅਤੇ ਵੀ ਬਹੁਤ ਜ਼ਿਆਦਾ ਵੀ ਸੀਰੀਅਸ ਹੋ ਜਾਂਦਾ ਥੋੜ੍ਹਾ ਅਤੇ ਉਹਨੂੰ ਹੋਸਪਿਟਲ ਦਾਖਲ ਕਰ ਦਿੰਦੇ ਆ। ਉਹ ਘਰਦਿਆਂ ਨੂੰ ਬੁਲਾਉਂਦੇ ਆ ਵੀ ਆ ਜਾਓ, ਤੁਹਾਡੇ ਵੀ ਮਤਲਬ ਆਹ ਐਂ ਗੱਲ ਹੋ ਗਈ ਆ ਵੀ ਐਕਸੀਡੈਂਟ ਹੋ ਗਿਆ ਏ ਅਤੇ ਤੁਹਾਡਾ ਮੁੰਡਾ ਬਹੁਤ ਜ਼ਿਆਦਾ ਸੀਰੀਅਸ ਆ ਅਤੇ ਤੁਸੀਂ ਆ ਜਾਓ। ਅਤੇ ਉਹ ਬਈ ਆ ਜਾਂਦੇ ਆ ਡਾਕਟਰ ਕੋਲੇ ਅਤੇ ਪੁੱਛਦੇ ਆ ਵੀ ਕੀ ਹੋ ਗਿਆ ਡਾਕਟਰ ਸਾਹਿਬ, ਵੀ ਕੀ ਗੱਲ ਹੋ ਗਈ? ਅਤੇ ਉਹ ਕਹਿੰਦੇ ਕਿ ਤੁਹਾਡਾ ਜਿਹੜਾ ਮੁੰਡਾ ਹੈ ਨਾ, ਇਹ ਉਹਦੇ ਹਾਰਟ ਜਿਹੜਾ ਨਾ ਚੱਲਣਾ ਬੰਦ ਹੋਈ ਜਾਂਦਾ, ਬਹੁਤ ਘੱਟ ਚੱਲਦਾ, ਡਾਕਟਰ ਦੱਸਦਾ ਉਹਨੂੰ। ਉਹਨਾਂ ਨੂੰ ਪਹਿਲਾਂ ਉਹਦੀ ਘਰ ਵਾਲੀ ਕੋਲੇ ਜਾ ਕੇ ਕਹਿੰਦਾ ਕਿ ਭੈਣੇ, ਵੀ ਤੂੰ ਦੱਸ ਹੁਣ ਕੀ ਕਰਨਾ, ਜਿੰਨਾ ਚਿਰ ਟਰਾਂਸਪਲਾਂਟ ਨਹੀਂ ਨਾ ਹੁੰਦਾ, ਉਨਾ ਚਿਰ ਮੁੰਡਾ ਸਹੀ ਨਹੀਂ ਹੋ ਸਕਦਾ। ਮਤਲਬ ਕਿ ਡਰ ਏ ਕਿ ਕਿਤੇ ਕੁਛ ਹੋ ਨਾ ਜਾਵੇ ਅਤੇ ਵੀ ਮਤਲਬ ਖਤਰਾ ਹੈ, ਇਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ। ਅਤੇ ਤੁਸੀਂ ਦੱਸੋ, ਜਲਦੀ ਤੋਂ ਜਲਦੀ ਟਰਾਂਸਪਲਾਂਟ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਅਤੇ ਦੱਸੋ ਕੀ ਕਰੀਏ ਆਪਾਂ, ਟਰਾਂਸਪਲਾਂਟ ਕਿਵੇਂ ਕਰੀਏ, ਕਰਨਾ ਕਿ ਨਹੀਂ ਕਰਨਾ? ਅਤੇ ਜੇ ਨਾ ਕੀਤਾ ਬਹੁਤ, ਜੇ ਛੇਤੀ ਨਾ ਕੀਤਾ ਤਾਂ ਇਹ ਇਹਨੇ ਮਰ ਜਾਣਾ, ਅਤੇ ਤੁਸੀਂ ਦੱਸੋ। ਕਹਿੰਦੀ ਉਹ ਜਿਹੜੀ ਉਹਦੀ ਘਰ ਵਾਲੀ ਆ, ਉਹ ਬੜੇ ਸੋਚ ਸਮਝ ਕੇ ਜਵਾਬ ਦਿੰਦੀ ਹੈ ਅਤੇ ਬੜੇ ਧਿਆਨ ਨਾਲ ਕਹਿੰਦੀ ਕਿ ਹਾਂ ਮੈਂ ਮੈਂ ਤਾਂ ਕੋਈ, ਉਹ ਕਹਿੰਦਾ ਵੀ ਤੁਹਾਡੇ ਘਰ 'ਚੋਂ ਇੱਕ ਜਣੇ ਦਾ ਟਰਾਂਸਪਲਾਂਟ ਕਰਵਾਉਣਾ ਬਹੁਤ ਜ਼ਰੂਰੀ ਆ ਅਤੇ ਤੁਹਾਨੂੰ ਦੇਣਾ ਪੈਣਾ ਹੈ ਆਪਦਾ ਹਾਰਟ ਜਾਂ ਕਿਸੇ ਇੱਕ ਨੂੰ। ਅਤੇ ਉਹ ਕਹਿੰਦੀ ਮੈਂ ਤਾਂ ਨਹੀਂ ਦਿੰਦੀ ਆਪਦਾ ਹਾਰਟ, ਮੈਂ ਕਿਉਂ ਦੇਵਾਂ? ਅਤੇ ਉਹ ਕਹਿੰਦੀ ਮੈਂ ਤਾਂ ਮੇਰੀ ਜ਼ਿੰਦਗੀ ਹੈ, ਮੈਂ ਤਾਂ ਕਿੱਥੇ ਮਰਜ਼ੀ ਗੁਜ਼ਾਰਾ ਕਰ ਲਵਾਂਗੀ ਅਤੇ ਨਾਲੇ ਮੈਨੂੰ ਤਾਂ ਹਜ਼ਾਰਾਂ ਬੰਦੇ ਮਿਲ ਜਾਂਦੇ ਇਹੋ ਜਿਹੇ, ਅਤੇ ਮੈਂ ਆਪਣੀ ਜੇ ਮੇਰੀ ਜਾਨ ਹੀ ਚਲੀ ਗਈ ਤਾਂ ਮੈਂ ਕਿੱਥੇ ਉਹ ਕਰਾਂਗੀ, ਵੀ ਮੈਂ ਨਹੀਂ ਦਿੰਦੀ ਦੁੰਦੀ। ਅਤੇ ਮੇਰੇ ਭੈਣ ਭਰਾਓ, ਇਹੋ ਜਿਹੇ ਦੁੱਖ ਤਕਲੀਫ 'ਤੇ ਹੀ ਇੱਕ ਦੋਨਾਂ ਜੀਅ ਦਾ ਪਤਾ ਲੱਗਦਾ ਕਿ ਉਹਦੇ ਘਰ ਵਾਲਾ ਜਾਂ ਉਹਦੇ ਘਰ ਵਾਲੀ ਉਹਨੂੰ ਕਿੰਨਾ ਪਿਆਰ ਕਰਦੇ ਹੈ ਨਾ। ਕਿ ਜਦੋਂ ਆਪਣੇ 'ਤੇ ਮੁਸੀਬਤ ਪੈਂਦੀ, ਉਦੋਂ ਹੀ ਪਤਾ ਲੱਗਦਾ ਕਿ ਆਪਣਾ ਜਿਹੜਾ ਜੀਵਨ ਸਾਥੀ ਉਹ ਆਪਾਂ ਨੂੰ ਕਿੰਨਾ ਕੁ ਪਿਆਰ ਕਰਦਾ, ਕਿੰਨਾ ਕੁ ਉਹ ਆਪਣੇ ਲਈ ਜਾਨ, ਮਤਲਬ ਕਿ ਉਹ ਆਪਾਂ ਨੂੰ ਕਿੰਨਾ ਕੁ ਸਮਝਦਾ ਜਾਂ ਕਿੰਨਾ ਕੁ ਆਪਣੇ ਲਈ ਸੋਚ ਸਕਦਾ, ਕਰ ਸਕਦਾ ਆਪਣੇ ਲਈ, ਹੈ ਨਾ। ਅਤੇ ਪਿਆਰ ਦਾ ਪਤਾ ਲੱਗਦਾ ਕਿ ਕਿੰਨਾ ਕੁ ਪਿਆਰ ਕਰਦਾ ਆਪਾਂ ਨੂੰ। ਅਤੇ ਉਸੇ ਤਰ੍ਹਾਂ ਉਹਨੇ ਕੁੜੀ ਨੇ ਜਵਾਬ ਦੇ ਦਿੱਤਾ, ਹੈ ਨਾ। ਅਤੇ ਉਦੋਂ ਬਾਅਦ 'ਚ ਉਹਦੀ ਮਾਂ ਆਉਂਦੀ ਆ, ਬੜੇ ਬੜੇ ਦੁਖੀ ਹਾਲਤ 'ਚ, ਬਹੁਤ ਜ਼ਿਆਦਾ ਰੋਈ ਜਾਂਦੀ ਹੁੰਦੀ ਆ। ਅਤੇ ਉਹਨੂੰ ਕਹਿੰਦਾ ਡਾਕਟਰ ਉਹਦੇ ਕੋਲ ਆਣ ਕੇ ਕਹਿੰਦਾ, ਭੈਣੇ ਵੀ ਦੇਖ, ਮੈਂ ਡਾਕਟਰ ਹਾਂ ਅਤੇ ਮੈਂ ਤੈਨੂੰ ਸਹੀ ਦੱਸਦਾ ਪਿਆ ਕਿ ਇਸ ਮੁੰਡੇ ਨੂੰ ਜਲਦੀ ਤੋਂ ਜਲਦੀ ਜੇ ਇਹਦਾ ਟਰਾਂਸਪਲਾਂਟ ਨਾ ਹੋਇਆ ਹਾਰਟ ਦਾ ਤਾਂ ਇਹਨੇ ਮਰ ਜਾਣਾ, ਅਤੇ ਤੁਸੀਂ ਛੇਤੀ ਦੱਸੋ ਵੀ ਇਹਦਾ ਕੀ ਕਰੀਏ, ਇਹਦਾ ਟਰਾਂਸਪਲਾਂਟ ਕਰਨਾ ਕਿ ਨਹੀਂ ਕਰਨਾ? ਅਤੇ ਕਹਿੰਦਾ ਵੀ ਦੱਸੋ ਤੁਸੀਂ ਦੇ ਸਕਦੇ ਹੋ? ਅਤੇ ਉਹ ਬੜੇ ਪਿਆਰ ਨਾਲ ਆਪਦੇ ਪੁੱਤ ਨੂੰ ਦੇਖਦੀ ਹੈ, ਬੜੇ ਧਿਆਨ ਨਾਲ, ਬਹੁਤ ਜ਼ਿਆਦਾ ਮਤਲਬ ਉਹਨੂੰ ਵੇਖਦੀ ਹੈ ਅਤੇ ਆਪਣੀਆਂ ਬੀਤੀਆਂ ਗੱਲਾਂ ਨੂੰ ਯਾਦ ਕਰਦੀ ਹੈ, ਹੈ ਨਾ, ਵੀ ਮੇਰੇ ਨਾਲ ਕਿੰਨਾ ਕੁਛ ਹੋਇਆ, ਮੈਂ ਕਿੰਨਾ ਕੁਛ ਬਰਦਾਸ਼ਤ ਕੀਤਾ, ਕਿੰਨਾ ਦੁੱਖ ਸਹੇ, ਹੈ ਨਾ। ਅਤੇ।
ਮੈਂ ਇੰਨਾ ਕੁਛ ਕਾਹਦੇ ਲਈ ਕੀਤਾ ਆਪਦੇ ਪੁੱਤ ਲਈ, ਆਪਣੀ ਸਾਰੀ ਜ਼ਿੰਦਗੀ ਕੱਢਤੀ ਆਪਦੇ ਬੱਚੇ ਲਈ, ਅਤੇ ਮੇਰਾ ਪ ਬੱਚਾ ਜਦੋਂ ਇਹੋ ਜਿਹੀ ਹਾਲਤ 'ਚ ਆਉਣਾ ਤਾਂ ਮੈਂ ਕਿਵੇਂ ਵੀ ਦੂਰ ਹੋ ਜਾਂ ਆਪਦੇ ਪੁੱਤ ਤੋਂ। ਅਤੇ ਉਹ ਮਾਂ ਨਾ ਕਿ ਉਹ ਰੋਣ ਲੱਗ ਜਾਂਦੀ, ਬਹੁਤ ਜ਼ਿਆਦਾ ਰੋਂਦੀ ਹੈ। ਅਤੇ ਉਹ ਕਹਿੰਦੀ ਕਿ ਡਾਕਟਰ ਸ ਤੁਸੀਂ ਮੇਰਾ ਲੈ ਲਓ, ਮੇਰਾ ਬੱਚਾ ਬਚਾ ਲਓ, ਕਿਵੇਂ ਵੀ ਕਰਕੇ ਮੇਰਾ ਮੁੰਡਾ ਬਚਾ ਲਓ। ਅਤੇ ਡਾਕਟਰ ਕਹਿੰਦੇ ਠੀਕ ਆ। ਅਤੇ ਉਹ ਫਿਰ ਉਹਨੂੰ ਬੜੇ ਪਿਆਰ ਨਾਲ ਅਤੇ ਬੜੇ ਧਿਆਨ ਨਾਲ ਵੇਖਦੀ ਆ ਅਤੇ ਉਹਦੇ ਸਿਰਹਾਣੇ ਜਾ ਕੇ ਖੜ੍ਹ ਜਾਂਦੀ ਹੈ ਅਤੇ ਚਿੱਠੀ ਲਿਖ ਕੇ ਭੇ ਚਿੱਠੀ ਲਿਖਦੀ ਆ ਕਿ ਬੇਟਾ ਵੀ ਮੈਂ ਚਾਹੇ ਰਵਾਂ ਨਾ ਰਵਾਂ, ਚਾਹੇ ਮੈਂ ਕੱਲ੍ਹ ਰਵਾਂ ਨਾ ਰਵਾਂ, ਅਤੇ ਮੈਂ ਹਮੇਸ਼ਾ ਤੇਰੇ ਕੋਲ ਰਵਾਂਗੀ, ਤੇਰੇ ਨੇੜੇ ਰਹਾਂਗੀ, ਤੈਨੂੰ ਕਦੇ ਵੀ ਤੱਤੀ ਵਾ ਨਹੀਂ ਲੱਗਣ ਦਾਂਗੀ, ਤੇਰੇ ਆਸੇ ਪਾਸੇ ਰਹਾਂਗੀ, ਤੈਨੂੰ ਹਮੇਸ਼ਾ ਠੰਡੀਆਂ ਹਵਾਵਾਂ ਦਿੰਦੀ ਰਹਾਂਗੀ, ਜਿੱਥੇ ਵੀ ਤੂੰ ਹੋਏਗਾ ਮੈਂ ਤੇਰੇ ਨਾਲ ਹੋਵਾਂਗੀ। ਅਤੇ ਇਵੇਂ ਲਿਖ ਕੇ ਨਾ ਬੜਾ ਦੁੱਖ ਜਿਹੀ ਵਾਲੀ ਗੱਲ ਆ ਕਿ ਮਾਂ ਹਮੇਸ਼ਾ ਆਪਣੇ ਬੱਚੇ ਦੇ ਨਾਲ ਹੁੰਦੀ ਹੈ, ਚਾਹੇ ਉਹ ਮਤਲਬ ਕਿ ਮਰਨ ਤੋਂ ਬਾਅਦ ਵੀ ਉਹਨੂੰ ਇਹ ਰਹਿੰਦੀ ਕਿ ਮੇਰੇ ਬੱਚੇ ਪਤਾ ਨਹੀਂ ਕਿਵੇਂ ਹੋਣਗੇ, ਕਿਵੇਂ ਨਹੀਂ, ਹੈ ਨਾ। ਅਤੇ ਉਹ ਵੀ ਮਤਲਬ ਕਿ ਛੱਡ ਕੇ ਚਲੀ ਜਾਂਦੀ ਹੈ। ਅਤੇ ਥੋੜ੍ਹੇ ਦਿਨਾਂ ਬਾਅਦ ਜਦੋਂ ਟਰਾਂਸਪਲਾਂਟ ਹੋ ਜਾਂਦਾ ਅਤੇ ਉਹ ਤੋਂ ਬਾਅਦ ਉਹਨੂੰ ਹੋਸ਼ ਆਉਂਦਾ ਮੁੰਡੇ ਨੂੰ ਅਤੇ ਉਹ ਦੇਖਦਾ ਉਹਦੇ ਜਦੋਂ ਉਹ ਹੋਸ਼ ਖੋ ਮਤਲਬ ਅੱਖਾਂ ਖੋਲ੍ਹਦਾ ਅਤੇ ਉਹਨੂੰ ਉਹਦੀ ਘਰ ਵਾਲੀ ਸਾਹਮਣੇ ਨਜ਼ਰ ਆਉਂਦੀ ਆ। ਅਤੇ ਉਹ ਤੋਂ ਬਾਅਦ ਉਹ ਮਤਲਬ ਘਰ ਵਾਲੀ ਤਾਂ ਕੋਲ ਹੈਗੀ ਆ, ਪਰ ਉਹ ਜਦੋਂ ਵੇਖਦਾ ਵੀ ਇੱਧਰ ਉੱਧਰ ਦੇਖਦਾ ਕਿ ਮੇਰੀ ਮਾਂ ਕਿੱਥੇ ਆ, ਵੀ ਮੇਰੀ ਮਾਂ ਤਾਂ ਦੀਂਹਦੀ ਨਹੀਂ ਤੀ, ਮੇਰੀ ਮੰਮੀ ਕਿੱਧਰ ਗਈ ਚਲੀ। ਅਤੇ ਉਹ ਇੱਧਰ ਉੱਧਰ ਦੇਖਦਾ ਅਤੇ ਉਹ ਕਹਿੰਦਾ ਵੀ ਉਹ ਆਪਦੇ ਘਰ ਵਾਲੀ ਨੂੰ ਪੁੱਛਦਾ ਕਿ ਮੰਮੀ ਕਿੱਥੇ ਆ ਮੇਰੀ? ਅਤੇ ਉਹ ਕਹਿੰਦੀ ਵੀ ਉਹ ਤਾਂ ਨਾ ਵੀ ਮਤਲਬ ਆਹ ਗੱਲ ਹੋ ਗਈ ਸੀਗੀ ਕਿ ਟਰਾਂਸਪਲਾਂਟ ਕਰਨਾ ਪਿਆ ਅਤੇ ਤੇਰਾ ਹਾਰਟ ਦਾ, ਤੇਰਾ ਹਾਰਟ ਨਹੀਂ ਚੱਲਣ ਡਿਆ ਸੀ ਅਤੇ ਇਸ ਕਰਕੇ ਵੀ ਟਰਾਂਸਪਲਾਂਟ ਕੀਤਾ ਸੀਗਾ ਅਤੇ ਫਿਰ ਮੰਮੀ ਨੇ ਦਿੱਤਾ ਸੀ, ਇਸ ਕਰਕੇ ਉਹ ਗੁਜ਼ਰ ਗਏ ਆ। ਅਤੇ ਉਹ ਬੜਾ ਰੋਇਆ ਮੁੰਡਾ, ਬਹੁਤ ਜ਼ਿਆਦਾ ਰੋਇਆ, ਇੰਨਾ ਰੋਇਆ ਨਾ ਕਿ ਹੱਦ ਬਹੁਤ ਮਤਲਬ ਬੜਾ ਰੋਇਆ ਉਹ ਮੁੰਡਾ ਅਤੇ ਕਿੰਨੇ ਦਿਨ ਉਹਨੇ ਰੋਟੀ ਨਹੀਂ ਖਾਧੀ, ਬਹੁਤ ਜ਼ਿਆਦਾ ਦੁਖੀ ਹੁੰਦਾ ਰਿਹਾ। ਹੌਲੀ ਹੌਲੀ ਕਰਕੇ ਇਸ ਤਰ੍ਹਾਂ ਹੀ ਵੀ ਮਹੀਨਾ ਪੈ ਗਿਆ। ਬਹੁਤ ਜ਼ਿਆਦਾ ਵੀ ਮਤਲਬ ਅੰਦਰੇ ਅੰਦਰ ਰਹਿੰਦਾ ਸੀ, ਨਾ ਕੁਛ ਖਾਂਦਾ ਸੀ ਨਾ ਪੀਂਦਾ ਸੀ, ਬਸ ਰੋਈ ਜਾਂਦਾ ਹੁੰਦਾ ਸੀ ਆਪਦੀ ਮਾਂ ਨੂੰ ਯਾਦ ਕਰਕੇ। ਉਹ ਇਹ ਸੋਚਦਾ ਸੀ ਕਿ ਮੇਰੀ ਮਾਂ ਨੇ ਬਹੁਤ ਦੁੱਖ ਦੇਖੇ ਆ ਮੇਰੇ ਲਈ, ਇੰਨਾ ਦੁੱਖ ਦੇਖੇ ਕਿ ਮਾਰਾਂ ਕੁੱਟਾਂ ਵੀ ਸਹੀਆਂ, ਅਤੇ ਅੱਜ ਅੱਜ ਉਹਨੇ ਮੈਨੂੰ ਇੰਨਾ ਵੱਡਾ ਮਤਲਬ ਕਿ ਉਹ ਦੇ ਕੇ ਹਾਰਟ ਦੇ ਕੇ ਅਤੇ ਮੈਨੂੰ ਇਹ ਕਰਜ਼ਾਈ ਬਣਾ ਤਾ। ਬਹੁਤ ਮਾਂ ਪਿਓ ਦਾ ਕਰਜ਼ਾ ਕਦੀ ਲਾਹ ਨਹੀਂ ਸਕਦਾ ਬੱਚਾ, ਪਰ ਫਿਰ ਵੀ ਉਹਦੇ ਕੋਲੇ ਨਹੀਂ ਸੀ ਅਤੇ ਉਹਨੂੰ ਬਹੁਤ ਜ਼ਿਆਦਾ ਦੁੱਖ ਹੋ ਰਿਹਾ ਸੀਗਾ। ਅਤੇ ਫਿਰ ਕੁਛ ਕੁ ਟਾਈਮ ਪੈਂਦਾ ਏ ਅਤੇ ਉਸ ਦੀ ਨਾ ਮਤਲਬ ਵੀ ਠੀਕ ਹੋ ਜਾਂਦਾ ਥੋੜ੍ਹਾ ਥੋੜ੍ਹਾ ਅਤੇ ਵੀ ਮਤਲਬ ਕੰਮ ਕਰਨ ਕੰਮ ਕਾਰ 'ਤੇ ਜਾਣਾ ਸ਼ੁਰੂ ਕਰ ਦਿੰਦਾ। ਅਤੇ ਇੱਕ ਦਿਨ ਕੀ ਹੁੰਦਾ ਹੈ ਕਿ ਸੜਕ ਤੋਂ ਆਉਂਦਾ ਲਗਾ ਹੁੰਦਾ ਅਤੇ ਅਚਾਨਕ ਉਹਦਾ ਪੈਰ ਨਾ ਪੱਥਰ ਨਾਲ ਵੱਜਦਾ ਅਤੇ ਠੋਕਰ ਲੱਗਦੀ ਹੈ। ਅਤੇ ਉਹ ਨਾ ਜਦੋਂ ਪੱਥਰ ਨਾਲ ਵੱਜਦਾ ਨਾ ਤਾਂ ਥੱਲੇ ਡਿੱਗਣ ਹੀ ਲੱਗਾ ਹੁੰਦਾ ਅਤੇ ਅਚਾ ਮਤਲਬ ਕਿ ਕੋਈ ਉਹਨੂੰ ਐਂ ਲੱਗਦਾ ਕਿ ਜਿਵੇਂ ਮੈਨੂੰ ਕਿਸੇ ਨੇ ਬਚਾਇਆ ਹੈ। ਅਤੇ ਉਹਨੂੰ ਐਂ ਮਹਿਸੂਸ ਹੁੰਦਾ ਹੈ ਕਿ ਉਹਦੀ ਮਾਂ ਕਹਿੰਦੀ ਕਿ ਪੁੱਤ, ਕਿਤੇ ਸੱਟ ਤਾਂ ਨਹੀਂ ਲੱਗੀ? ਮਤਲਬ ਇਹ ਕਹਾਣੀ ਦਾ ਇਹ ਮਤਲਬ ਆ ਵੀ ਉਸ ਉਹਦੇ ਨਾਲ ਹੀ ਉਹਦੀ ਮਾਂ ਵੀ ਸੀਗੀ ਜਿਹਨੇ ਉਹਨੂੰ ਬਚਾਇਆ। ਇਹ ਕਹਾਣੀ ਮਤਲਬ ਬਹੁਤ ਵਧੀਆ ਕਹਾਣੀ ਆ। ਜੇਕਰ ਜੇ ਮੇਰੀ ਕਹਾਣੀ ਤੁਹਾਨੂੰ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਦੱਸਿਓ। ਹਾਂ, ਮੈਂ ਵਧੀਆ ਨਹੀਂ ਕਹਿ ਪਾਈ ਇਸ ਕਹਾਣੀ ਬਾਰੇ ਜਾਂ ਵਧੀਆ ਸੁਣਾ ਨਹੀਂ ਪਾਈ। ਅਤੇ ਇਹ ਕਹਾਣੀ ਜਦੋਂ ਸੁਣੀ ਦੀ ਨਾ ਤਾਂ ਅੰਦਰੋਂ ਰੋਮ ਰੋਮ ਮਤਲਬ ਹੋ ਜਾਂਦਾ ਹੈ, ਖੜ੍ਹਾ ਹੋ ਜਾਂਦਾ ਹੈ ਜਦੋਂ ਵੀ ਕਿ ਇਸ ਤਰ੍ਹਾਂ ਇਸ ਕਹਾਣੀ ਨੂੰ ਜਦੋਂ ਸੁਣੀਦਾ। ਮਤਲਬ ਮੈਂ ਵਧੀਆ ਕਹਾਣੀ ਨਹੀਂ ਸੁਣਾ ਸਕੀ ਅਤੇ ਨਹੀਂ ਤਾਂ ਇੰਨਾ ਜਿਹੜਾ ਬੰਦਾ ਮਾਂ ਪਿਓ ਨੂੰ ਬਹੁਤ ਪਿਆਰ ਕਰਦਾ ਨਾ, ਉਸ ਨੂੰ ਇਹ ਕਹਾਣੀ ਬਹੁਤ ਵਧੀਆ ਲੱਗੇਗੀ। ਅਤੇ ਧਿਆਨ ਨਾਲ ਸੁਣਿਓ ਇਹ ਕਹਾਣੀ। ਅਤੇ ਇੰਨੀ ਕੁ ਕਹਾਣੀ ਸੀ ਮੇਰੀ ਅਤੇ ਮੈਨੂੰ ਅੱਗੇ ਦਿਓ ਇਜਾਜ਼ਤ। ਮੈਂ ਤੁਹਾਡੀ ਆਪਣੀ Jaspreet Kaur. ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।